ਤੇ ਘਸਾ ਕੇ ਅੱਖਾਂ 'ਚ ਪਾ ਦਿੰਦੀਆਂ ਹੁੰਦੀਆਂ ਸੀਗੀਆਂ, ਕਿਉਂ ਮਾਤਾ ਐਵੇਂ ਹੀ ਸੀ? ਤਾਂ ਅੱਖਾਂ ਠੀਕ ਹੋ ਜਾਂਦੀਆਂ ਸੀ। ਡਾਕਟਰ ਤੋਂ ਨਹੀਂ ਹਟਦੀਆਂ ਸੀ ਟੱਟੀਆਂ ਉਲਟੀਆਂ, ਤਾਂ ਉਹ ਚੱਪਣ ਤੇ ਘਸਾ ਕੇ ਬੱਚੇ ਨੂੰ ਦੇ ਦਿੰਦੀਆਂ ਸੀਗੀਆਂ, ਬੱਚਾ ਠੀਕ ਹੋ ਜਾਂਦਾ ਸੀਗਾ। ਇਹਦੀ ਪਾਵਰ ਅੱਜ ਜਿਸ ਤੱਕ ਬਲੱਡ ਬੈਂਕਾਂ ਬਣੀਆਂ ਹੋਈਆਂ, ਇਸ ਤੱਕ ਇਹਦੀਆਂ ਬੈਂਕਾਂ ਬਣ ਚੁੱਕੀਆਂ। ਜਿਹੜੇ ਤਕੜੇ ਲੋਕ ਆ, ਜਾਂ ਫਿਲਮੀ ਐਕਟਰ ਕਹਿ ਦੋ ਜਾਂ ਹੋਰ ਆ, ਉਹ ਆਪਣੇ ਬੱਚਿਆਂ ਦਾ ਨਾੜੂਆ ਅੱਜ ਵੀ ਸਾਂਭ ਕੇ ਰੱਖਦੇ ਆ। ਚਾਲੀ ਤੋਂ ਪੰਜਾਹ ਲੱਖ ਰੁਪਈਆ ਉਹਦਾ ਖਰਚਾ ਆਉਂਦਾ, ਸੱਤਰ ਸਾਲ ਤੱਕ ਸਾਂਭਿਆ ਜਾਂਦਾ। ਕੀ ਕੰਮ ਕਰਦਾ ਇਹ? ਇਹ ਕੰਮ ਕਰਦਾ ਜੀ।
ਮੈਨੂੰ ਤਾਂ ਲੱਗਦਾ ਮੇਰਾ ਮੁੰਡਾ ਚਾਲੀ ਸਾਲ ਦਾ ਹੋਣ ਵਾਲਾ ਤੇ ਹਜੇ ਪਿਆ ਹੋਊ।
ਮਾਤਾ ਇੱਕ ਮਿੰਟ, ਇਹਦੇ ਚ ਕੀ ਪਾਵਰ ਹੈ, ਕੀ ਕੰਮ ਕਰਦਾ? ਜਿਹਦਾ ਅੱਜ ਸਾਂਭਿਆ ਹੋਇਆ ਤਾਂ ਉਹਦੇ ਕਦੇ ਗੁਰਦੇ ਘੱਟ ਕੰਮ ਕਰਨ ਲੱਗ ਗਏ, ਲੀਵਰ ਕੰਮ ਛੱਡ ਗਿਆ, ਦਿਲ ਘੱਟ ਕੰਮ ਕਰਦਾ, ਕਿਡਨੀਆਂ ਫੇਲ ਹੋ ਗਈਆਂ, ਤਾਂ ਇਹਦੇ ਵਿੱਚੋਂ ਕੀ ਅੱਜ ਇੰਜੈਕਸ਼ਨ ਲੱਗਦਾ, ਉਸੇ ਬੰਦੇ ਦਾ ਹੀ ਸੱਤਰ ਸਾਲ ਤੱਕ ਦੁਬਾਰਾ ਜਿਹੜੇ ਹੈਗੇ ਆ, ਕੁਝ ਦਿਨਾਂ 'ਚ ਹੀ ਗੁਰਦੇ ਲੀਵਰ ਦੁਬਾਰਾ ਕੰਮ ਕਰਨ ਲੱਗ ਜਾਂਦੇ। ਉਹਦੀ ਪਾਵਰ ਹੈ ਜੀ। ਇਹਦੇ ਵਿੱਚ ਉਹ ਚੀਜ਼ਾਂ ਪਾਈਆਂ ਹੋਈਆਂ ਜੀ, ਬਾਹਰੋਂ ਗ੍ਰੀਨ ਐਪਲ ਤੋਂ ਲੈ ਕੇ ਪਾਇਆ ਹੋਇਆ। ਉਹ ਸੇਬ ਦੀ ਤਾਕਤ ਕੀ ਆ ਕਿ ਉਹਨੂੰ ਜੇ ਆਂਦੇ ਫਾੜੀ ਕੱਟ ਕੇ ਰੱਖ ਦਈਏ ਤਾਂ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਸੇਬ ਹੈ ਜਿਹੜਾ ਦੁਬਾਰਾ ਪੂਰਾ ਹੋ ਜਾਂਦਾ, ਖਰਾਬ ਨਹੀਂ ਹੁੰਦਾ। ਆਪਾਂ ਕਸ਼ਮੀਰ ਦਾ ਸਭ ਤੋਂ ਵਧੀਆ ਸੇਬ ਮੰਨਦੇ ਆ, ਅੱਜ ਕੱਟ ਕੇ ਰੱਖ ਦਿਓ, ਇੱਕ ਘੰਟੇ ਬਾਅਦ ਉਹ ਖਾਣ ਯੋਗ ਨਹੀਂ ਰਹਿੰਦਾ, ਕਾਲਾ ਹੋ ਜਾਂਦਾ।